ਇਸ ਡਿਸ਼ ਨੂੰ ਅਮੀਰ ਲੋਕ ਖਾਂਦੇ ਨੇ। ਸਾਡੇ ਨਾ ਬਹੁਤ ਸਾਰੇ ਰਿਸ਼ਤੇਦਾਰ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਦੱਸਦੇ ਹੁੰਦੇ ਆ ਵੀ ਜਦੋਂ ਅਸੀਂ ਕੰਮ 'ਤੇ ਜਾਣਾ ਹੁੰਦਾ, ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਅਸੀਂ ਰੋਟੀ ਰਾਟੀ ਬਣਾ ਕੇ ਖਾਈਏ। ਅਸੀਂ ਸਵੇਰੇ ਆਹ ਬਣਾਉਂਦੇ ਹਾਂ, ਪੰਜ ਮਿੰਟ 'ਚ ਤਿਆਰ ਹੋ ਜਾਂਦਾ, ਤਿੰਨ ਚਾਰ ਆਂਡਿਆਂ ਨਾਲ ਬਣ ਜਾਂਦਾ ਇਹ। ਇੰਨਾ ਸੋਫਟ ਅਤੇ ਸਵਾਦ ਬਣਦਾ ਅਤੇ ਸਾਰਾ ਟੱਬਰ ਰੱਜ ਜਾਂਦਾ। ਜੇ ਆਪਾਂ ਕਹਿ ਲਈਏ ਆਹ ਤਿੰਨਾਂ ਚਾਰਾਂ ਆਂਡਿਆਂ ਨਾਲ ਜੇ ਆਪਾਂ ਚੀਜ਼ ਬਣਾ ਲਈਏ ਇਹ, ਤਾਂ ਸਾਰਾ ਟੱਬਰ ਰੱਜ ਜਾਂਦਾ ਅਤੇ ਨਾਲੇ ਬਣਦਾ ਵੀ ਪੰਜ ਮਿੰਟਾਂ 'ਚ ਆ। ਬਾਹਰਲੇ ਆਹੀ ਖਾਂਦੇ ਆ ਬਈ, ਅਤੇ ਅਸੀਂ ਆਖਿਆ ਵੀ ਅਸੀਂ ਕਿਹੜਾ ਕਿਸੇ ਨਾਲੋਂ ਘੱਟ ਆ, ਖਾ ਕੇ ਤਾਂ ਦੇਖੀਏ ਵੀ ਕਿੰਨਾ ਕੁ ਸਵਾਦ ਬਣਦਾ। ਅਤੇ ਅਸੀਂ ਵੀ ਫਿਰ ਕੀ ਸੀਗਾ, ਅਸੀਂ ਭੰਨ ਲਏ ਤਿੰਨ ਆਂਡੇ ਫਿਰ ਅਤੇ ਉਹਨਾਂ ਨੂੰ ਫੈਂਟ ਲਿਆ ਅਤੇ ਉਹਨਾਂ ਦੇ ਵਿੱਚ ਆਹ ਥੋੜ੍ਹਾ ਜਿਹਾ ਧਨੀਆ ਪਾ ਲਿਆ, ਠੀਕ ਆ, ਅਤੇ ਥੋੜ੍ਹੀਆਂ ਜਿਹੀਆਂ ਆਹ ਹਰੀਆਂ ਮਿਰਚਾਂ ਪਾ ਲਈਆਂ ਅਤੇ ਆਹ ਥੋੜ੍ਹਾ ਜਿਹਾ ਲਸਣ ਪਾ ਕੇ ਅਤੇ ਇਹਨੂੰ ਆਪਾਂ ਕੁੱਟ ਲਾਂਗੇ ਦੋਸਤੋ ਥੋੜ੍ਹਾ ਜਿਹਾ। ਅਤੇ ਕੁੱਟ ਕੇ ਜਦੋਂ ਬਰੀਕ ਹੋ ਗਿਆ, ਫਿਰ ਆਪਾਂ ਇਹਨੂੰ ਆਂਡਿਆਂ ਦੇ ਵਿੱਚ ਪਾ ਲਾਂਗੇ, ਜਿਹੜੇ ਆਪਾਂ ਐ ਆਂਡੇ ਜਿਹੜੇ ਫੈਂਟੇ ਆ। ਅਤੇ ਇਹ ਬਹੁਤ ਟੇਸਟੀ ਬਣੂਗਾ ਅਤੇ ਬਹੁਤ ਹੀ ਨਰਮ ਹੁੰਦਾ ਇਹ, ਖਾਣ 'ਚ ਇੰਨਾ ਕੁ ਲਜ਼ੀਜ਼ ਆ ਵੀ ਆਪਣਾ ਜੀਭ 'ਤੇ ਧਰਨ ਸਾਰ ਮਨ ਐਂ ਕਰੂ ਵੀ ਹੋਰ ਖਾ ਲਈਏ। ਅਤੇ ਇਹ ਨਾ ਸਾਰਾ ਟੱਬਰ ਮੈਂ ਕਹਿੰਦਾ ਵੀ ਤਿੰਨਾਂ ਚਾਰਾਂ ਆਂਡਿਆਂ ਨਾਲ ਰੱਜ ਜਾਂਦਾ। ਫਿਲਮਾਂ 'ਚ ਵੀ ਆਪਾਂ ਦੇਖਿਆ ਅਤੇ ਬਾਹਰਲੇ ਆਪਣੇ ਤੁਹਾਡੇ ਵੀ ਰਿਸ਼ਤੇਦਾਰ ਗਏ ਵੇ ਹੋਣਗੇ, ਜਿਹੜੇ ਬਿਜ਼ਨਸਮੈਨ ਹੁੰਦੇ ਨਾ ਦੋਸਤੋ, ਸੁਬਾਹ ਸੁਬਾਹ ਸਵੇਰੇ ਸਵੇਰੇ ਆਹ ਪੰਜ ਮਿੰਟ 'ਚ ਆਹ ਖ ਚੀਜ਼ ਖਾ ਕੇ ਜਾਂਦੇ ਹੁੰਦੇ ਆ। ਆਹ ਕਾਲੀ ਮਿਰਚ ਪਾਈ ਸੀ ਆਪਾਂ ਅਤੇ ਆਹ ਕੁੰਡੀ ਘੋਟੇ 'ਚ ਆਪਾਂ ਕੁੱਟ ਕੇ ਹੈ ਨਾ ਬਰੀਕ ਕਰਕੇ ਦਰਦਰਾ ਜਿਹਾ ਜਿਹੜਾ ਆਪਾਂ ਮਸ ਸਮਾਨ ਜਿਹਾ ਬਣਾ ਲਿਆ, ਮਸਾਲਾ ਜਿਹਾ, ਅਤੇ ਇਹ ਆਪਾਂ ਪਾ ਕੇ ਇਹਨਾਂ ਆਂਡਿਆਂ 'ਚ ਮਿਕਸ ਕਰ ਲਿਆ ਅਤੇ ਥੋੜ੍ਹਾ ਜਿਹਾ ਇਹ 'ਚ ਦੁੱਧ ਪਾਇਆ ਸੀਗਾ ਆਪਾਂ। ਕੁਛ ਨਹੀਂ ਹੋਰ ਫਾਲਤੂ ਚੀਜ਼ ਕੋਈ ਨਹੀਂ ਪਾਈ ਇਹ 'ਚ, ਸਾਰੀਆਂ ਹੈਲਦੀ ਚੀਜ਼ਾਂ, ਇਹ ਇੱਕ ਹੈਲਦੀ ਡਾਈਟ ਆ, ਸਿਹਤ ਲਈ ਵੀ ਚੰਗੀ ਆ ਇਹ। ਰੈੱਡ ਚਿੱਲੀ ਫਲੈਕਸ ਪਾਇਆ ਆਪਾਂ ਥੋੜ੍ਹਾ ਜਿਹਾ ਟੇਸਟ ਲਈ ਅਤੇ ਵੀ ਇਹ ਸਵਾਦ ਸਵਾਦ ਉਹਨਾਂ ਨੇ ਜਿਵੇਂ ਸਾਨੂੰ ਦੱਸਿਆ ਸੀ ਕਿ ਨਾ, ਅਸੀਂ ਪੁੱਛਿਆ ਉਹਨਾਂ ਨੂੰ ਵੀ ਤਿੰਨ ਅੰਡਿਆਂ ਦਾ ਬਣਾਉਣਾ ਹੋਵੇ ਤਾਂ ਕੀ ਕੀ ਚੀਜ਼ਾਂ ਚਾਹੀਦੀਆਂ, ਉਹਨਾਂ ਨੇ ਫਿਰ ਸਾਨੂੰ ਲਿਖਾਇਆ ਉਹ ਚੀਜ਼ਾਂ, ਅਸੀਂ ਉਹਨਾਂ ਵਾਂਗੂ ਹੀ ਬਣਾ ਕੇ ਦੇਖਿਆ, ਕਿਉਂਕਿ ਜਿਹੜਾ ਬੰਦਾ ਰੋਜ਼ ਬਣਾਉਂਦਾ ਉਹਨੂੰ ਵੱਧ ਪਤਾ ਹੁੰਦਾ ਨਾ ਵੀ ਕਿਵੇਂ ਸਵਾਦ ਬਣੂਗਾ। ਫਿਰ ਉਹਨਾਂ ਤੋਂ ਅਸੀਂ ਇਕੱਲੀ ਇਕੱਲੀ ਚੀਜ਼ ਪੁੱਛੀ ਵੀ ਕਿਵੇਂ ਕਿਵੇਂ, ਕਿੰਨਾ ਕਿੰਨਾ, ਕੀ ਕੀ ਪਊਗਾ, ਫਿਰ ਉਸੇ ਹਿਸਾਬ ਨਾਲ ਅਸੀਂ ਪਾਇਆ। ਤਵਾ ਧਰ ਲਿਆ ਦੋਸਤੋ, ਇਹਤੇ ਆਪਾਂ ਦੇਸੀ ਘਿਓ ਪਾ ਲਿਆ ਥੋੜ੍ਹਾ ਜਿਹਾ ਅਤੇ ਸਾਰੇ ਦੇਸੀ ਘਿਓ ਨੂੰ ਆਪਾਂ ਸਾਰੇ ਤਵੇ ਦੇ ਉੱਤੇ ਐਂ ਖਿਲਾਰ ਜੇ ਲੈਣਾ ਵੀ ਸਾਰੇ ਤਵੇ 'ਤੇ ਆ ਜੇ ਉਹ। ਅਤੇ ਬਾਅਦ 'ਚ ਜਿਹੜੇ ਆਪਾਂ ਆਂਡਾ ਫੈਂਟਿਆ ਵਾ, ਇਹਦੇ 'ਚ ਸਮਾਨ ਸਮੂਨ ਪਾਇਆ ਵਾ ਸਾਰਾ ਆਪਣਾ, ਅਤੇ ਇਹਦੇ 'ਚ ਨਾ ਆਪਾਂ ਬ੍ਰੈਡ ਗਿੱਲੇ ਕਰ ਕਰਕੇ ਅਤੇ ਇਹਨਾਂ ਨੂੰ ਆਪਾਂ ਸਿੱਧੇ ਹੀ ਤਵੇ 'ਤੇ ਰੱਖ ਕੇ ਫਰਾਈ ਕਰਨਾ। ਤੁਸੀਂ ਦੇਖੋ ਦੋਸਤੋ ਵੀ ਇਹ ਇੰਨੇ ਇੱਕ ਮਿੰਟ 'ਚ ਬਣ ਜਾਣਗੇ ਅਤੇ ਪੋਲੇ ਵੀ ਬਹੁਤ ਜ਼ਿਆਦਾ ਬਣਨਗੇ ਦੋਸਤੋ ਇਹ। ਅਤੇ ਤੁਸੀਂ ਨਾ ਖਾ ਕੇ ਦੇਖੋ ਦੋਸਤੋ, ਐਵੇਂ ਨਾ ਤੁਸੀਂ ਮਤਲਬ ਕਹਿ ਦਿਓ ਵੀ ਇਹ ਊਂ ਹੀ ਮਰੀ ਜਾਂਦੇ ਆ।
ਇਹ ਚੀਜ਼ ਬਣਾ ਕੇ ਤੁਸੀਂ ਖਾ ਕੇ ਦੇਖੋ। ਤੇ ਇੱਕ ਗੱਲ ਹੋਰ, ਕੁਝ ਦੋਸਤਾਂ ਨੇ ਤਾਂ ਮੈਨੂੰ ਐਂ ਵੀ ਦੱਸਿਆ ਵੀ ਕਹਿੰਦੇ ਜਿਹੜੇ ਫਾਈਵ ਸਟਾਰ ਹੋਟਲ ਹੁੰਦੇ ਆ ਨਾ, ਉੱਥੇ ਜਿਹੜੇ ਪੈਗ ਸ਼ੈਗ ਲਾਉਣ ਦੇ ਸ਼ੌਕੀਨ ਆ, ਉੱਥੇ ਪੈਗ ਦੇ ਨਾਲ ਆਹ ਚੀਜ਼ ਦਿੰਦੇ ਆ। ਅਤੇ ਜਿਹੜੇ ਪੈਗ ਸ਼ੈਗ ਵਾਲੇ ਆ, ਉਹ ਵੀ ਫੋਲੋ ਕਰ ਲਓ ਆਪਣਾ ਪੇਜ। ਦੇਖੋ, ਤੁਹਾਡੇ ਵਾਸਤੇ ਵੀ ਅਸੀਂ ਕਿੰਨੀ ਘੈਂਟ ਡਾਈਟ ਲੈ ਕੇ ਆਏ ਆ। ਜਿਹੜੀ ਤੁਸੀਂ ਉੱਥੇ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਦੇ ਆ ਦੋ ਦੋ ਤਿੰਨ ਤਿੰਨ ਬ੍ਰੈਡ ਖਾਂਦੇ ਹੋ ਨਾ ਲੈ ਕੇ, ਅਤੇ ਉਹ ਬ੍ਰੈਡ ਤੁਹਾਨੂੰ ਦੱਸ ਦਿੰਦੇ ਘਰੇ ਕਿੰਨੇ ਕਿਵੇਂ ਬਣਦੇ ਆ। ਤੁਸੀਂ ਦੋਸਤੋ ਹੈਰਾਨ, ਕਿਉਂਕਿ ਹਰੇਕ ਹੀ ਕਹਿ ਦਿੰਦਾ ਵੀ ਯਾਰ ਬਣਾ ਤਾਂ ਲੈਂਦੇ ਅਸੀਂ ਐਂ ਅੰਡੇ ਪਾ ਕੇ, ਵੀ ਇਹ ਪੋਲੇ ਨਹੀਂ ਬਣਦੇ। ਅਤੇ ਆਹ ਪੋਲੇ ਤੁਹਾਡੇ ਸਾਹਮਣੇ ਬਣਨਗੇ, ਸਾਡੇ ਤਰੀਕੇ ਨਾਲ ਬਣਾਓ। ਅਤੇ ਜੇ ਨਾ ਬਣੇ ਯਾਰ, ਸਾਡੀ ਵੀਡੀਓ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਥੱਲੇ ਲਿਖ ਦਿਓ ਬਾਈ ਵੀ ਤੂੰ ਤਾਂ ਯਾਰ ਝੂਠ ਬੋਲਤਾ, ਕਿਉਂਕਿ ਅਸੀਂ ਕਦੇ ਵੀ ਕਿਸੇ ਨੂੰ ਗੁੰਮਰਾਹ ਨਹੀਂ ਕੀਤਾ। ਵੀ ਜੇ ਅਸੀਂ ਕਹਿੰਦੇ ਹਾਂ ਨਾ ਵੀ ਇਹ ਪੋਲੇ ਅਤੇ ਟੇਸਟੀ ਬਣਨਗੇ ਤਾਂ ਬਣਨਗੇ ਬਈ, ਭਲਾਂ ਦੀ ਦੁਨੀਆ ਇੱਧਰੋਂ ਇੱਧਰ ਹੋ ਜੇ। ਦੇਖੋ, ਇਹ ਬਣਾਉਣੇ ਵੀ ਬਹੁਤ ਆਸਾਨ ਆ, ਤੁਹਾਡੇ ਸਾਹਮਣੇ ਬਣ ਰਹੇ ਆ, ਦੇਖ ਲਓ। ਅਤੇ ਐਵੇਂ ਚੱਕ ਕੇ ਆਪਾਂ ਲੱਦ ਲੈਣੇ ਆ, ਉਹ ਵਧੀਆ ਵਧੀਆ ਰੜੀ ਜਾਂਦੇ ਆ ਉਵੇਂ। ਦੇਖੋ, ਤੁਹਾਡੇ ਸਾਹਮਣੇ ਰੜੀ ਜਾਂਦੇ ਆ, ਐ ਨਹੀਂ ਕੋਈ ਉਹੋ ਜਿਹੀ ਗੱਲ। ਸਾਹਮਣੇ ਬਣਾ ਕੇ ਦਿਖਾਏ ਆ ਤੁਹਾਨੂੰ ਦੋਸਤੋ ਤਾਂ ਹੀ, ਕਿਉਂਕਿ ਅਸੀਂ ਝੂਠ ਨਹੀਂ ਬੋਲਦੇ ਵਿਊ ਪਿੱਛੇ। ਅਸੀਂ ਜਿਹੜੀ ਗੱਲ ਕਹਿੰਦੇ ਆ ਨਾ ਵੀ ਇਹ ਹੋਊਗੀ ਤੇ ਹੋਊਗੀ। ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ। ਤੁਸੀਂ ਆਹ ਦੇਖੋ ਡਿਸ਼ ਬਣਾ ਕੇ ਤੇ ਸਵਾਦ ਕਿੰਨੀ ਲੱਗੀ ਕਮੈਂਟਾਂ 'ਚ ਦੱਸੋ। ਪੋਲੇ ਦੇਖੋ, ਆਹ ਆਹ ਤੁਹਾਡੇ ਸਾਹਮਣੇ ਮੈਂ ਖਾ ਕੇ ਦਿਖਾਉਣਾ ਤੁਹਾਨੂੰ। ਤੇ ਨਾ ਅੱਖਾਂ ਮੀਚ ਕੇ ਐਂ ਲੱਗਦਾ ਹੁੰਦਾ ਵੀ ਯਾਰ ਜੀਭ ਦੇ ਉੱਤੇ ਨਾ ਪਤਾ ਨਹੀਂ ਕੀ ਧਰ ਲਿਆ ਹੁੰਦਾ, ਵੀ ਇੰਨੀ ਸਵਾਦ ਹੈ ਇਹ ਚੀਜ਼। ਤੇ ਬਹੁਤ ਪੰਜ ਮਿੰਟ ਵਿੱਚ ਇਹ ਤਿਆਰ ਹੋਣ ਵਾਲੀ ਡਿਸ਼ ਬ੍ਰੇਕਫਾਸਟ ਦੇ ਵਿੱਚ ਖਾ ਕੇ ਦੇਖੋ। ਸ਼ੇਅਰ ਕਰ ਦਿਓ ਦੋਸਤੋ।